ਰਾਮ ਰਾਮ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਕ ਪ੍ਰੈਸ ਕਾਨਫਰੰਸ ਆਮ ਆਦਮੀ ਪਾਰਟੀ ਤੇ ਉਹਨਾਂ ਦੇ ਲੀਡਰਾਂ ਵੱਲੋਂ ਐਡਰੈਸ ਕੀਤੀ ਗਈ, ਜਿਹਦੇ ਚ ਟਿਕਾ ਕੇ ਕਾਂਗਰਸ ਦੀ ਨਿੰਦਿਆ ਕੀਤੀ ਗਈ। ਮੈਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਸਵਾਲ ਕਰਨਾ ਚਾਹੁੰਦਾ ਹਾਂ ਕਿ ਬੀ ਟੀਮ ਸਾਨੂੰ ਦੱਸਣ ਵਾਲੇ ਆਪਣੀ ਪੀੜ੍ਹੀ ਥੱਲੇ ਜਿਹੜਾ ਸੋਟੀ ਮਾਰ ਕੇ ਦੇਖੋ, ਝਾਤੀ ਮਾਰ ਕੇ ਦੇਖੋ। ਉਹ ਕਹਿੰਦੇ ਨਾ, ਗਿਰੇ ਖੋਤੇ ਤੋਂ ਤੇ ਗੁੱਸਾ ਕਿਸੇ ਹੋਰ ਤੇ। ਅੱਜ ਤੁਸੀਂ ਸਾਡੇ ਤੇ ਦੋਸ਼ ਲਾ ਰਹੇ ਹੋ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ 2021 ਚ ਤੁਹਾਡੇ 14 ਕਾਉਂਸਲਰ ਜਿੱਤੇ ਸੀਗੇ, ਉਸ ਤੋਂ ਬਾਅਦ ਤੁਹਾਡਾ ਇੱਕ ਕਾਉਂਸਲਰ ਪਾਰਟੀ ਛੱਡ ਕੇ ਚਲੇ ਗਿਆ। ਫਿਰ ਜਦ 2024 ਦਾ ਇਲੈਕਸ਼ਨ ਸੀ, ਕਾਂਗਰਸ ਪਾਰਟੀ ਨੇ ਮਦਦ ਕਰਕੇ ਤੁਹਾਡਾ ਮੇਅਰ ਬਣਾਇਆ ਤੇ ਔਰ ਜਦ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦਾ ਇਲੈਕਸ਼ਨ ਆਇਆ, ਤੁਹਾਡੇ ਦੋ ਕਾਉਂਸਲਰ ਪਾਰਟੀ ਛੱਡ ਕੇ ਬੀਜੇਪੀ 'ਚ ਚਲੇ ਗਏ। ਔਰ ਜਦ ਇਲੈਕਸ਼ਨ ਕਾਂਗਰਸ ਪਾਰਟੀ ਹਾਰ ਗਈ ਔਰ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ ਤੇ ਬੀਜੇਪੀ ਦਾ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਬਣ ਗਿਆ, ਤੇ ਤੁਹਾਡੇ ਦੋਨੋਂ ਕਾਉਂਸਲਰ ਜਿਹੜੇ ਵਾਪਸ ਆ ਗਏ, ਉਹਨਾਂ ਨੂੰ ਤੁਸੀਂ ਗਲਵੱਕੜੀ ਪਾ ਲਈ। ਉਸ ਤੋਂ ਬਾਅਦ ਫਿਰ ਐਤਕੀ ਇਲੈਕਸ਼ਨ ਤੋਂ ਪਹਿਲਾਂ ਤੁਹਾਡੇ ਦੋ ਕਾਉਂਸਲਰ ਫੇਰ ਭੱਜ ਗਏ। ਬੰਦੇ ਤੁਹਾਡੇ ਤੋਂ ਆਪਣੇ ਸਾਂਭੇ ਨਹੀਂ ਜਾਂਦੇ, ਫਿਰ ਦੋਸ਼ ਸਾਡੇ ਉੱਪਰ ਲਾ ਰਹੇ ਹੋ। ਔਰ ਜਿਹੜੀ ਤੁਸੀਂ ਬੀ ਟੀਮ ਦੀ ਗੱਲ ਕਰਦੇ ਹੋ ਨਾ, ਪੂਰੇ ਦੇਸ਼ ਦੇ ਵਿੱਚ ਸਾਰਿਆਂ ਨੂੰ ਪਤਾ ਕਿ ਬੀ ਟੀਮ ਕੌਣ ਹੈ। ਬਿਹਾਰ 'ਚ ਇਲੈਕਸ਼ਨ ਕੌਣ ਲੜਿਆ ਸੀ? 94 ਸੀਟਾਂ ਤੇ ਤੁਸੀਂ ਇਲੈਕਸ਼ਨ ਲੜਿਆ, ਸਾਰੀ ਜਗ੍ਹਾ ਜ਼ਮਾਨਤ ਜ਼ਬਤ ਹੋਈ ਤੁਹਾਡੀ। ਫਿਰ ਹਿਮਾਚਲ 'ਚ ਇਲੈਕਸ਼ਨ ਪਹੁੰਚ ਜਾਂਦੇ ਹੋ, ਕਦੇ ਹਰਿਆਣੇ 'ਚ ਇਲੈਕਸ਼ਨ ਪਹੁੰਚ ਜਾਂਦੇ ਹੋ, ਕਦੇ ਤੁਸੀਂ ਇਲੈਕਸ਼ਨ ਲੜਨ ਵਾਸਤੇ BMC ਦੇ ਵਿੱਚ ਪਹੁੰਚ ਜਾਂਦੇ ਹੋ, ਕੇਰਲਾ ਦੇ ਵਿੱਚ ਪਹੁੰਚ ਜਾਂਦੇ ਹੋ। ਉੱਥੇ ਕੌਣ ਕਿਹਦੀ ਮਦਦ ਕਰਦਾ? ਹਰ ਜਗ੍ਹਾ ਕਾਂਗਰਸ ਦੇ ਖਿਲਾਫ ਤੁਸੀਂ ਬੰਦੇ ਖੜੇ ਕਰਦੇ ਹੋ। ਫਿਰ ਵੀ ਅਸੀਂ 2024 ਦੇ ਇਲੈਕਸ਼ਨ 'ਚ ਵੀ ਤੁਹਾਡੀ ਮਦਦ ਕੀਤੀ ਔਰ 2000 ਜਿਹੜਾ 25 ਦਾ ਵੀ ਮੇਅਰ ਦਾ ਇਲੈਕਸ਼ਨ ਸੀ, ਉਹ ਮਦਦ ਤੁਹਾਡੀ ਅਸੀਂ ਕੀਤੀ ਸੀ ਸਾਰੇ ਬੰਦਿਆਂ ਨੇ। ਉਹ ਵੱਖਰੀ ਗੱਲ ਹੈ ਕਿ ਤੁਹਾਡਾ ਕੈਂਡੀਡੇਟ ਜਿੱਤ ਨਹੀਂ ਪਾਇਆ। ਉਸ ਤੋਂ ਇਲਾਵਾ ਤੁਸੀਂ ਕਹਿੰਦੇ ਹੋ ਜੀ MP 'ਚ ਤੁਸੀਂ ਮਦਦ ਕੀਤੀ, ਤਾਂ ਅਸੀਂ ਵੀ ਤਾਂ ਕੁਰੂਕਸ਼ੇਤਰ ਦੀ ਸੀਟ ਤੁਹਾਨੂੰ ਦਿੱਤੀ ਸੀ। ਭੜੂਚ ਦੀ, ਗੁਜਰਾਤ ਦੀ ਸਾਡੀ ਸੀਟ ਜਿਹੜੀ ਅਹਿਮਦ ਪਟੇਲ ਜੀ ਸਾਡੇ ਬਹੁਤ ਸੀਨੀਅਰ ਲੀਡਰ ਸੀਗੇ, ਉਹਨਾਂ ਦੀ ਬੇਟੀ ਮੰਗ ਰਹੀ ਸੀ, ਪਰ ਅਸੀਂ ਤੁਹਾਨੂੰ ਉਹ ਸੀਟ ਵੀ ਛੱਡੀ ਸੀਗੀ। ਔਰ ਦਿੱਲੀ ਵਿੱਚ ਵੀ 4-3 ਦਾ ਸਮਝੌਤਾ ਹੋਇਆ ਸੀ। ਉਸ ਤੋਂ ਬਾਅਦ ਇੰਡੀਆ ਅਲਾਇੰਸ ਤੋਂ ਕੌਣ ਵਾਕਆਊਟ ਕਰਕੇ ਗਿਆ? ਕੇਜਰੀਵਾਲ ਸਾਹਿਬ ਨੇ ਅਨਾਉਂਸ ਕੀਤਾ ਕਿ ਜੀ ਅਸੀਂ ਇੰਡੀਆ ਅਲਾਇੰਸ ਦਾ ਹਿੱਸਾ ਨਹੀਂ ਰਹਿਣਾ। ਇਸ ਕਰਕੇ ਸਾਨੂੰ ਦੋਸ਼ ਦੇਣ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਦੇਖੋ। ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ ਵੀ ਕਾਂਗਰਸ ਇਦਾਂ ਹੈ ਕਿ ਜੀ ਜ਼ੀਰੋ ਸੀਟ ਆਏਗੀ, ਫਲਾਣਾ ਹੈ, ਔਰ ਸਾਨੂੰ ਕਹਿ ਰਹੇ ਹੋ ਦਿੱਲੀ 'ਚ ਕੋਈ ਸੀਟ ਨਹੀਂ ਆਈ। ਦਿੱਲੀ 'ਚ ਤੁਹਾਡੀਆਂ ਵੀ 66 ਸੀਟਾਂ ਸੀਗੀਆਂ ਕਿ 68 ਸੀਟਾਂ ਸੀਗੀਆਂ, ਅੱਜ 22 ਰਹਿ ਗਈਆਂ, ਤੀਸਰਾ ਹਿੱਸਾ। ਔਰ ਜੇ ਇਹੀ ਹਾਲ ਰਿਹਾ ਤੇ ਫਿਰ ਸ਼ਾਇਦ ਅਗਲੀ ਵਾਰੀ 22 ਵੀ ਨਹੀਂ ਰਹਿਣੀਆਂ। ਇਸ ਕਰਕੇ ਦੂਸਰੇ ਦੇ ਉੱਪਰ ਦੋਸ਼ ਲਾਉਣ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਮਾਰ ਕੇ ਦੇਖੋ। ਜਰਨੈਲ ਸਿੰਘ ਜੀ, ਨਾ ਤੁਸੀਂ 6 ਜਨਵਰੀ ਨੂੰ ਟਵੀਟ ਕਰਦੇ, ਇਲੈਕਸ਼ਨ ਤਾਂ ਅੱਜ 29 ਤਰੀਕ ਨੂੰ ਹੋਇਆ, ਤੁਸੀਂ 6 ਜਨਵਰੀ ਨੂੰ ਹੀ ਟਵੀਟ ਕਰਕੇ ਕਹਿ ਦਿੱਤਾ ਜੀ ਕਾਂਗਰਸ ਔਰ ਆਮ ਆਦਮੀ ਜਿਹੜੀ ਬੀਜੇਪੀ ਉਹ ਮਿਲੇ ਹੋਏ ਹੈ। ਤੁਸੀਂ ਮੋਦੀ ਸਾਹਿਬ ਔਰ ਖੜਗੇ ਸਾਹਿਬ ਦੀ ਫੋਟੋ ਹੱਥ ਮਿਲਾਉਂਦਿਆਂ ਦੀ ਪਾਤੀ, ਮਾਹੌਲ ਤਾਂ ਤੁਸੀਂ ਪਹਿਲਾਂ ਹੀ ਖਰਾਬ ਕਰਤਾ। ਇਸ ਕਰਕੇ ਤੁਸੀਂ ਇਹ ਸੋਚੋ ਕਿ ਕੌਣ ਜ਼ਿੰਮੇਵਾਰ ਹੈ ਜਿਸ ਵਜ੍ਹਾ ਨਾਲ ਇਹ ਆਪਸ ਦੀ ਅੰਡਰਸਟੈਂਡਿੰਗ ਨਹੀਂ ਬਣ ਸਕੀਆਂ। ਔਰ ਤੁਹਾਡੇ ਆਪਣੇ ਬੰਦੇ ਭੱਜੇ, ਤੁਹਾਡੀਆਂ ਆਪਣੀਆਂ ਗਲਤੀਆਂ, ਤੁਹਾਡੇ ਲੀਡਰਸ਼ਿਪ ਦੇ ਬਿਆਨ ਸੀਗੇ, ਤੁਸੀਂ ਆਪਣਾ ਫਲੌਕ ਜਿਹੜਾ ਹੈਗਾ ਉਹ ਇਕੱਠਾ ਨਹੀਂ ਰੱਖ ਸਕੇ ਤੇ ਦੋਸ਼ ਸਾਨੂੰ ਦਿੰਦੇ ਹੋ। ਇਸ ਕਰਕੇ ਮੈਂ ਇਹ ਜਨਤਾ ਦੇ ਉੱਪਰ ਛੱਡਦਾ ਚੰਡੀਗੜ੍ਹ ਦੀ, ਸਾਨੂੰ ਪੂਰੀ ਉਮੀਦ ਹੈ ਕਿ ਉਹ ਸਾਰੇ ਮਾਮਲੇ ਨੂੰ ਸਮਝਣਗੇ ਔਰ ਉਹਨਾਂ ਨੂੰ ਪਤਾ ਹੈ ਕਿ ਕਿਹੜੀ ਪਾਰਟੀ ਹੈ, ਕਿਹਨੇ ਡਿਲੀਵਰੀ ਦਿੱਤੀ ਸੀ।
ਔਰ ਕਿਹੜੀ ਪਾਰਟੀ ਦਾ ਜਦ ਮੇਅਰ ਸੀ ਤਾਂ 500 ਕਰੋੜ ਦੀ ਐਫਡੀ ਚੰਡੀਗੜ੍ਹ ਦੇ ਵਿੱਚ ਸੀ, ਰੈਂਕਿੰਗ ਪਹਿਲੇ ਨੰਬਰ ਤੇ ਸੀ, ਸੋਹਣੇ ਪਾਰਕ, ਸੋਹਣੀਆਂ ਸੜਕਾਂ ਸੀ। ਅੱਜ ਵਰਗੇ ਹਾਲਾਤ ਨਹੀਂ ਹੈ ਜਿਵੇਂ ਬੀਜੇਪੀ ਨੇ ਹਾਲਾਤ ਕਰਤੇ। ਇਸ ਕਰਕੇ ਦੋਨੋਂ ਪਾਰਟੀਆਂ ਨੂੰ ਜਿਹੜਾ ਹੈਗਾ ਲੋਕਾਂ ਨੇ ਚੰਡੀਗੜ੍ਹ ਦੇ ਦੇਖ ਲਿਆ। ਸਮਾਂ ਆ ਗਿਆ ਹੈ, ਚੰਡੀਗੜ੍ਹ ਦੀ ਜਨਤਾ ਕਾਂਗਰਸ ਦੇ ਹੱਕ ਦੇ ਵਿੱਚ ਵੋਟ ਪਾਏਗੀ। ਮਜ਼ਬੂਤੀ ਨਾਲ 35 ਦੇ 35 ਵਾਰਡਾਂ ਤੇ ਇਲੈਕਸ਼ਨ ਲੜਾਂਗੇ ਔਰ 35 ਦੀ 35 ਸੀਟਾਂ ਤੇ ਆਪਣਾ ਮੇਅਰ, ਆਪਣਾ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਬਣਾਵਾਂਗੇ। ਧੰਨਵਾਦ, ਜੈ ਹਿੰਦ।